ਹਾਜ਼ਰੀਆਂ ਭਰਦੇ ਚੱਲੋ ਗੁਰਮੁਖੋ, ਟਾਈਮ ਹੋ ਗਿਆ ਹੈ, ਛੇਤੀ ਹਾਜ਼ਰੀਆਂ ਭਰੋ ਪਿਆਰ ਵਾਲਿਓ ਗੁਰਮੁਖੋ। ਸਭ ਤੋਂ ਪਹਿਲਾਂ ਹਾਜ਼ਰੀ ਭਰ ਰਹੇ ਹਨ ਭੁੱਲਰ ਬੁਟੀਕ ਹੰਸਪ੍ਰੀਤ ਸਿੰਘ ਸਰਾਂ ਜੀ ਹਾਜ਼ਰੀਆਂ ਲਵਾ ਰਹੇ ਹਨ। ਸਾਰੇ ਹਾਜ਼ਰੀਆਂ ਭਰੋ ਗੁਰਮੁਖੋ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖਣਾ ਕਰੋ ਜੀ। ਪਿਆਰ ਵਾਲਿਓ ਗੁਰਮੁਖੋ, ਹਾਜ਼ਰੀਆਂ ਭਰਦੇ ਚੱਲੋ। ਟਾਈਮ ਹੋ ਗਿਆ ਹੈ ਜੀ, ਆਪਣਾ ਲਾਈਵ ਦਾ ਟਾਈਮ ਹੋ ਚੁੱਕਾ ਹੈ। ਸਾਰੇ ਗੁਰਮੁਖੋ ਲਾਈਵ ਹੁੰਦੇ ਚੱਲੋ। ਰਮਨਦੀਪ ਸਿੰਘ ਮਾਨ ਜੀ ਹਾਜ਼ਰ ਹੋਏ, ਅੰਮ੍ਰਿਤਪਾਲ ਸਿੰਘ ਜੀ ਮਹਿਰਾ ਸਿੱਖ ਜੀ ਹਾਜ਼ਰ ਹੋਏ, ਵੀਰਪਾਲ ਕੌਰ ਜੀ ਹਾਜ਼ਰ ਹੋ ਚੁੱਕੇ ਹਨ, ਗੁਰਸ਼ਾਨ ਸਿੰਘ ਮਾਨ ਜੀ ਹਾਜ਼ਰ ਹੋਏ ਹਨ, ਗੁਰਸ਼ਰਨ ਸਿੰਘ ਜੀ ਮਾਨ ਹਾਜ਼ਰ ਹੋ ਚੁੱਕੇ ਹਨ। ਸੋ ਸਾਰੇ ਗੁਰਮੁਖ ਹਾਜ਼ਰੀਆਂ ਭਰਦੇ ਚੱਲੋ ਗੁਰਮੁਖੋ। ਚਰਨਦਾਸ ਜੀ ਹਾਜ਼ਰ ਹੋਏ ਹੈ, ਸਵਰਨ ਸਿੰਘ ਜੀ, ਨਵਜੋਤ ਸਿੰਘ ਜੀ, ਰਾਜੂ ਚਹਿਲ, ਬਲਜਿੰਦਰ ਸਿੰਘ, ਭੁਪਿੰਦਰ ਸਿੰਘ ਸਰਾਂ, ਹਰਪ੍ਰੀਤ ਹਰਦੀਪ ਸਿੰਘ, ਬਲਜਿੰਦਰ ਸਿੰਘ ਭੁੱਲਰ, ਹਰਦੀਪ ਸਿੰਘ ਸਿੱਧੂ, ਮਹਿਕਪ੍ਰੀਤ ਕੌਰ ਜੀ, ਕਰਨ ਬਰਾੜ ਜੀ ਹਾਜ਼ਰ ਹੋ ਚੁੱਕੇ ਆ। ਸਾਰੇ ਹਾਜ਼ਰੀਆਂ ਭਾਈ ਭਰਦੇ ਚੱਲੋ, ਆਪਣਾ ਟਾਈਮ ਹੋ ਗਿਆ, ਪੂਰਾ ਪੂਰਾ ਲਾਹਾ ਲਈਏ ਗੁਰਮੁਖੋ। ਇਹ ਸਮਾਂ ਨਹੀਂ ਜ਼ਿੰਦਗੀ ਵਿੱਚੋਂ ਆਪਾਂ ਜਾਣ ਦੇਣਾ ਹੈ, ਬੜਾ ਹੀ ਕੀਮਤੀ ਸਮਾਂ, ਹਾਜ਼ਰੀਆਂ ਭਰਦੇ ਚੱਲੋ ਪਿਆਰਿਓ ਗੁਰਮੁਖੋ। ਮਨਵਿੰਦਰ ਸਿੰਘ ਜੀ ਸਰਾਂ ਹਾਜ਼ਰ ਹੋ ਰਹੇ ਆ ਜੀ, ਬਲਜਿੰਦਰ ਸਿੰਘ ਜੀ ਮਹਿਰਾ ਸਿੱਖ, ਸੁਭ ਸਿੰਘ ਜੀ ਹਾਜ਼ਰੀਆਂ ਭਰੋ, ਅੰਮ੍ਰਿਤਪਾਲ ਸਿੰਘ ਜੀ, ਰਜਿੰਦਰ ਸਿੰਘ ਜੀ, ਲਵਦੀਪ ਸਿੰਘ ਜੀ ਹਾਜ਼ਰੀ ਭਰ ਰਹੇ ਮਾਨ ਪਰਿਵਾਰ ਗੁਰਮੁਖ ਪਿਆਰੇ ਹਾਜ਼ਰੀਆਂ ਭਰੋ ਪਿਆਰਿਓ, ਸਮਾਂ ਹੋ ਗਿਆ ਹੈ। ਲਾਭ ਸਿੰਘ ਜੀ ਹਾਜ਼ਰੀਆਂ ਭਰ ਰਹੇ ਹਨ, ਨਾਲ ਕਮੈਂਟ ਵਿੱਚ ਵਾਹਿਗੁਰੂ ਵਾਹਿਗੁਰੂ ਲਿਖੋ ਜੀ। ਅਰਸ਼ ਮੌਲੀਆ ਜਾਦਵ ਜੀ ਹਾਜ਼ਰ ਹੋਏ ਹੈ, ਪ੍ਰਕਾਸ਼ ਸਿੰਘ ਸਿੱਧੂ ਹਾਜ਼ਰ ਹੋਏ ਆ ਜੀ, ਜਸਮੀਤ ਸਿੰਘ ਜੀ ਮਾਨ ਹਾਜ਼ਰੀਆਂ ਭਰ ਰਹੇ ਆ। ਸਾਰੇ ਗੁਰਮੁਖੋ ਬਹੁਤ ਹੀ ਵੱਡੇ ਭਾਗ ਹੈ, ਸਾਰਿਆਂ ਦੇ ਉੱਤਮ ਭਾਗ ਹਨ ਜੋ ਹਾਜ਼ਰੀਆਂ ਭਰ ਕੇ ਲਾਹਾ ਲੈ ਰਹੇ ਹੋ ਗੁਰਮੁਖੋ। ਨਾਲ ਕਮੈਂਟ ਵਿੱਚ ਵਾਹਿਗੁਰੂ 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 ਲਿਖਦੇ ਚੱਲੋ ਜੀ। ਵਾਹਿਗੁਰੂ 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 ਵਾਹਿਗੁਰੂ। ਪੈਂਤੀ ਸਰੀਰ ਹੁਣ ਤੱਕ ਜੁੜੇ ਹਨ, ਪੰਜਾਹ ਸਰੀਰ ਤੱਕ ਜੁੜੋ ਤੇ ਆਪਣਾ ਅੱਜ ਦੀ ਵਿਚਾਰ ਕਰੀਏ। ਆਪਣਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਯੁਵਾ ਕਲੱਬ ਵੀ ਜੁੜ ਚੁੱਕਿਆ ਹੈ। ਸਾਰੇ ਭਾਈ ਜੁੜਦੇ ਚੱਲੋ ਗੁਰਮੁਖ, ਹਾਜ਼ਰੀਆਂ ਆਪਣੀਆਂ ਭਰਦੇ ਚੱਲੋ, ਨਾਲ ਕਮੈਂਟ ਵਿੱਚ ਵਾਹਿਗੁਰੂ ਵਾਹਿਗੁਰੂ ਲਿਖਦੇ ਚੱਲੋ ਜੀ ਗੁਰਮੁਖੋ। ਜਸਮੀਤ ਸਿੰਘ ਜੀ ਮਾਨ, ਇਕਬਾਲ ਸਿੰਘ ਸੂਚ ਹਾਜ਼ਰੀਆਂ ਭਰ ਰਹੇ ਹਨ ਜੀ। ਪਿਆਰ ਵਾਲੇ ਗੁਰਮੁਖ ਜਨ ਸਾਰੇ ਬਹੁਤ ਹੀ ਵੱਡੇ ਭਾਗਾਂ ਵਾਲੇ ਉਹ ਪੈਂਤੀ ਸਰੀਰ ਜੁੜੇ ਹੁਣ ਤੱਕ, ਸਾਰੇ ਗੁਰਮੁਖੋ ਜੁੜਦੇ ਚੱਲੋ ਜੀ। ਗੁਰਮਨ ਸਿੱਧੂ ਜੀ, ਰਾਜੂ ਚਹਿਲ ਜੀ ਹਾਜ਼ਰੀਆਂ ਭਰ ਰਹੇ ਹਨ, ਗੁਰਮੀਤ ਬਰਾੜ, ਗੁਰਜਿੰਦਰ ਸਿੰਘ ਹਾਜ਼ਰੀਆਂ ਭਰ ਰਹੇ ਹਨ ਜੀ। ਪਿਆਰ ਵਾਲੇ ਗੁਰਮੁਖ ਜਨ ਦਲਵਾਰਾ ਸਿੰਘ ਹਾਜ਼ਰੀਆਂ ਭਰ ਰਹੇ ਹਨ। ਹਰਸ਼ਦੀਪ ਸਿੰਘ ਮਾਨ ਹਾਜ਼ਰੀਆਂ ਲਵਾ ਰਹੇ ਆ। ਸਾਰੇ ਹਾਜ਼ਰੇ ਹੁੰਦੇ ਜਾਓ ਪਿਆਰਿਓ ਗੁਰਮੁਖੋ, ਸਮਾਂ ਹੋ ਗਿਆ ਆਪਣਾ। ਤੇ ਉਸ ਤੋਂ ਬਾਅਦ ਆਪਾਂ ਅੱਜ ਦੀ ਹੁਕਮਨਾਮੇ, ਅੱਜ ਦੇ ਸ਼ਬਦ ਦੀ ਵਿਚਾਰ ਕਰਾਂਗੇ। ਗੁਰਮੁਖੋ ਸਾਰੇ ਹਾਜ਼ਰੀਆਂ ਭਰੋ ਜੀ। ਵਾਹਿਗੁਰੂ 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 ਲਿਖਦੇ ਚੱਲੋ ਜੀ। ਨਾਲ ਨਾਲ ਲਾਇਕ ਦਾ ਬਟਨ ਵੀ ਪ੍ਰੈਸ ਕਰਦੇ ਚੱਲੋ ਗੁਰਮੁਖੋ। ਵਾਹਿਗੁਰੂ ਵਾਹਿਗੁਰੂ ਲਿਖੋ ਜੀ ਗੁਰਮੁਖੋ। ਵਾਹਿਗੁਰੂ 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 ਲਿਖਦੇ ਚੱਲੋ ਪਿਆਰ ਵਾਲਿਓ ਗੁਰਮੁਖ ਜਨ ਜੀ। ਸੈਂਤੀ ਸਰੀਰ ਹੁਣ ਤੱਕ ਹਾਜ਼ਰੀਆਂ ਭਰ ਰਹੇ ਆ ਤੇ ਪੰਜਾਹ ਸਰੀਰ ਜਦੋਂ ਆਪਣੇ ਨਾਲ ਇਕੱਤਰ ਹੋ ਗਏ ਤੇ ਫਿਰ ਆਪਾਂ ਅੱਜ ਦੀ ਵਿਚਾਰ ਕਰਾਂਗੇ। ਸਾਰੇ ਗੁਰਮੁਖੋ ਟਾਈਮ ਸੰਭਾਲੋ, ਸਮਾਂ ਆਪਣੇ ਕੋਲੇ ਬੜਾ ਸੀਮਤ ਹੁੰਦਾ ਤੇ ਸਮੇਂ ਤੋਂ ਆਪਾਂ ਪੂਰਾ ਪੂਰਾ ਲਾਹਾ ਲੈਣ ਦੇ ਵਾਸਤੇ ਆਪਾਂ ਜਿੰਨੇ ਛੇਤੀ ਜੁੜ ਸਕੀਏ ਉਨਾ ਹੀ ਆਪਾਂ ਨੂੰ ਬੈਨੀਫਿਟ ਤਾਂ ਲਾਹਾ ਮਿਲੂਗਾ ਜੀ। ਗੁਰੂ ਸਾਹਿਬ ਦੀ ਕਿਰਪਾ ਵਰਤੇਗੀ ਉਹਨਾਂ ਗੁਰਮੁਖਾਂ ਤੇ ਸਾਰਿਆਂ ਤੇ ਜੋ ਲਾਹਾ ਲੈਣਗੇ। ਤੇ ਹਾਜ਼ਰੀਆਂ ਭਰਦੇ ਚੱਲੋ ਪਿਆਰਿਓ। ਹਰੀਪਾਲ ਸਿੰਘ ਜੀ ਹਾਜ਼ਰੀਆਂ ਭਰ ਰਹੇ ਹਨ। ਚਰਨਦਾਸ ਜੀ, ਗੁਰਨਾਮ ਸਿੱਧੂ ਹਾਜ਼ਰੀਆਂ ਲਵਾ ਰਹੇ ਆ ਜੀ। ਸਾਰੇ ਪਿਆਰੇ ਹਾਜ਼ਰੀਆਂ ਭਰਦੇ ਚੱਲੋ। ਉਨਤਾਲੀ ਸਰੀਰ ਹੁਣ ਤੱਕ ਹਾਜ਼ਰ ਹੋਏ ਆ। ਵਾਹਿਗੁਰੂ ਵਾਹਿਗੁਰੂ ਕਮੈਂਟ ਵਿੱਚ ਲਿਖੋ ਜੀ, ਲਿਖੋ ਵਾਹਿਗੁਰੂ ਜੀ ਵਾਹਿਗੁਰੂ। ਸੱਚੇ ਪਾਤਸ਼ਾਹ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਦੇ ਸਮਰੱਥ ਹਨ, ਸਭ ਦੀਆਂ ਭਾਵਨਾਵਾਂ ਸੰਪੂਰਨ ਹੋਣਗੀਆਂ। ਹਾਜ਼ਰੀਆਂ ਭਰਦੇ ਚੱਲੋ ਪਿਆਰਿਓ ਗੁਰਮੁਖੋ। ਸੁਖਦੀਪ ਕੌਰ ਜੀ ਹਾਜ਼ਰੀਆਂ ਲਵਾ ਰਹੇ ਹਨ। ਸਾਰੇ ਭਾਈ ਹਾਜ਼ਰੀਆਂ ਭਰਦੇ ਚੱਲੋ ਜੀ। ਵਾਹਿਗੁਰੂ ਵਾਹਿਗੁਰੂ ਲਿਖਦੇ ਚੱਲੋ ਗੁਰਮੁਖੋ। ਵਾਹਿਗੁਰੂ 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 ਵਾਹਿਗੁਰੂ। ਕਮਲਜੋਤ ਜੀ ਸਰਾਂ ਹਾਜ਼ਰੀਆਂ ਭਰ ਰਹੇ ਹਨ ਜੀ। ਵਾਹਿਗੁਰੂ ਵਾਹਿਗੁਰੂ ਲਿਖਦੇ ਚੱਲੋ ਪਿਆਰੇ ਗੁਰਮੁਖੋ। ਬਹੁਤ ਵੱਡੇ ਬੈਨੀਫਿਟ ਮਿਲਣ ਵਾਲੇ, ਗੁਰੂ ਸਾਹਿਬ ਦੀ ਕਿਰਪਾ ਸਭ ਤੇ ਹੋ ਰਹੀ ਹੈ ਤੇ ਇਸੇ ਤਰ੍ਹਾਂ ਮਹਾਰਾਜ ਜੀ ਸਭ ਤੇ ਰਹਿਮਤ ਰੱਖਣ। ਜਗਜੀਤ ਸਿੰਘ ਜੀ ਭੁੱਲਰ ਹਾਜ਼ਰੀਆਂ ਲਵਾ ਰਹੇ ਹੈ ਤੇ ਪਿਆਰਿਓ ਸਾਰੇ ਹਾਜ਼ਰੀਆਂ ਭਰਦੇ ਚੱਲੋ। ਪੰਜਾਹ ਸਰੀਰ ਹੋਣ ਵਾਲੇ ਹੈ। ਰਾਜੂ ਕੋਲਾਕਰ, ਰਾਜੂ ਕੋਲਾਕਰ ਇਹ ਵੀ ਹਾਜ਼ਰ ਹੋ ਰਹੇ ਆ ਜੀ। ਤੇ ਸਭ ਦਾ ਬਹੁਤ ਧੰਨਵਾਦ। ਹਾਜ਼ਰੀਆਂ ਭਰਦੇ ਚੱਲੋ ਤੇ ਨਾਲ ਵਾਹਿਗੁਰੂ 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 ਲਿਖਦੇ ਚੱਲੋ ਪਿਆਰ ਵਾਲਿਓ ਜੀ। ਬੜਾ ਕੀਮਤੀ ਸਮਾਂ ਇਹ ਲਾਉਣਾ ਚਾਹੀਦਾ। ਕਲਯੁਗ ਦਾ ਪ੍ਰਭਾਵ ਹੈ, ਫਿਰ ਵੀ ਗੁਰਮੁਖ ਆਪ ਜੀ ਦੀ ਕਿਰਪਾ ਇਸ ਕਲਯੁਗ ਦੇ ਪ੍ਰਭਾਵ ਤੋਂ ਆਪ ਜੀ ਉੱਚੇ ਉੱਠ ਕਰਕੇ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਹੈ ਤੇ ਸਭ ਦੀਆਂ ਝੋਲੀਆਂ ਗੁਰੂ ਸਾਹਿਬ ਨੇ ਭਰ ਦੇਣੀਆਂ, ਸਭ ਦੇ ਕਾਰਜ ਰਾਸ ਹੋਣੇ ਆ। ਤੇ ਆਓ ਪਿਆਰ ਵਾਲਿਓ, ਪੰਜਾਹ ਸਰੀਰ ਜੁੜ ਚੁੱਕੇ ਆ ਤੇ ਅੱਜ ਦੀ ਵਿਚਾਰ ਆਪਾਂ ਆਰੰਭ ਕਰਨੀ ਹੈ। ਵਿਚਾਰ ਦੀ ਆਰੰਭ ਕਰਨ ਆਰੰਭਤਾ ਕਰਨ ਤੋਂ ਪਹਿਲਾਂ ਰਸਨਾ ਕਰੀਏ ਪਵਿੱਤਰ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰੇ ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ।
ਧੰਨਾ ਧੰਨਾ ਭਗਤ ਜੀ, ਜਿਨ੍ਹਾਂ ਨੇ ਪਰਮਾਤਮਾ ਦੀ ਭਗਤੀ ਕੀਤੀ, ਪਰਮਾਤਮਾ ਜੀ ਨੇ ਤਰੁੱਠ ਕੇ ਉਹਨਾਂ ਦੀ ਸਾਰੀ ਭਾਵਨਾਵਾਂ ਸੰਪੂਰਨ ਕੀਤੀਆਂ। ਭਗਤੀ ਮੇ ਸ਼ਕਤੀ, ਭਗਤੀ ਕਰਨ ਦੁਆਰਾ ਅੰਦਰ ਦੈਵੀ ਗੁਣ ਪ੍ਰਗਟ ਹੁੰਦੇ ਹਨ ਤੇ ਉਸ ਦੈਵੀ ਗੁਣ ਦੀ ਬਦੌਲਤ ਕਿਰਪਾ ਦੁਆਰਾ ਬੰਦਾ ਗੁਰਮੁਖ ਮਹਾਪੁਰਖ ਜਾਣੀ ਮਹਾਨ ਬਣ ਜਾਂਦਾ ਹੈ। ਉਹਦੇ ਬੋਲਾਂ 'ਚ ਸੱਤ ਆ ਜਾਂਦਾ ਹੈ, ਨੇਤਰਾਂ 'ਚ ਸੱਤ ਆ ਜਾਂਦਾ ਹੈ ਤੇ ਉਹ ਹਰ ਇੱਕ ਵਸਤੂ ਕੰਨਿਓ ਉੱਚਾ ਉੱਠ ਚੁੱਕਿਆ ਹੁੰਦਾ ਹੈ। ਤੇ ਸਾਧ ਸੰਗਤ ਜੀ, ਹਰ ਪ੍ਰਕਾਰ ਦੀਆਂ ਵਸਤੂਆਂ ਉਹਦੇ ਆਲੇ ਦੁਆਲੇ ਘੁੰਮਣ ਲੱਗ ਪੈਂਦੀਆਂ, ਜਿਸ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹਵਾਲਾ ਦੇ ਕੇ ਸਮਝਾ ਰਹੀ ਹੈ। ਜੋ ਨਾਮ ਜਪਦੇ ਨੇ, ਰਿੱਧ ਸਿੱਧ ਤਾ ਕੀ ਰਾਸੀ, ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰਹ ਸਿੱਧੀ ਪਿੱਛੇ ਲੱਗਿਆ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਜੋ ਪਰਮਾਤਮਾ ਜੀ ਦੇ ਨਾਮ ਨੂੰ ਹਿਰਦੇ ਵਿੱਚ ਵਸਾਉਂਦੇ ਹਨ, ਉਹਨਾਂ ਦੇ ਆਲੇ ਦੁਆਲੇ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਜਿਹੜੀਆਂ ਨੇ, ਉਹ ਸਾਧ ਸੰਗਤ ਜੀ ਪਰਿਕਰਮਾ ਕਰਦੀਆਂ ਹਨ, ਭਾਵ ਮਾਲੋ ਮਾਲ ਜੀਵ ਨੂੰ ਕਰ ਦਿੰਦੀਆਂ ਹਨ। ਧੰਨਾ ਸਾਹਿਬ ਜੀ, ਗੋਪਾਲ ਤੇਰਾ ਆਰਤਾ, ਹੇ ਪ੍ਰਿਥੀ ਦੇ ਪਾਲਣ ਵਾਲੇ, ਹੇ ਦੁਨੀਆ ਦੇ ਪਾਲਣ ਵਾਲੇ ਮਾਲਕ ਜੀ, ਮੈਂ ਤੇਰੇ ਦਰ ਦਾ ਭਿਖਾਰੀ ਹਾਂ। ਆਰਤਾ ਤੋਂ ਨਾਮ ਹੈ ਜੀ ਭਿਖਾਰੀ, ਆਰਤਾ ਲੋੜਵੰਦ ਦੁਖੀਆ ਜੀ। ਹੇ ਮਾਲਕ, ਮੈਂ ਤੇਰੇ ਦਰ ਦਾ ਮਾ ਮੈਂ ਤੇਰੇ ਦਰ ਦਾ ਭਿਖਾਰੀ ਹਾਂ। ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਮਾਲਕ ਜੀ, ਹੇ ਪ੍ਰਿਥੀ ਦੇ ਪਾਲਣ ਵਾਲੇ ਮਾਲਕ, ਮੈਂ ਤੇਰੇ ਦਰ ਘਰ ਦਾ ਮੰਗਤਾ ਹਾਂ, ਕਿਰਪਾ ਕਰਕੇ ਮੇਰੀਆਂ ਲੋੜਾਂ ਤੂੰ ਪੂਰੀਆਂ ਕਰ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਅਸੀਂ ਹੋਰ ਥਾਂ ਤੇ ਨਹੀਂ ਕੁਝ ਮੰਗਣਾ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਮਾਲਕ ਜੀ, ਜੋ ਜੋ ਮਨੁੱਖ ਗੁਰਮੁਖ ਜਨ ਸ਼ਰਧਾਲੂ ਜਨ ਆਪ ਜੀ ਦੀ ਭਗਤੀ ਕਰਦੇ ਹਨ, ਉਹਨਾਂ ਦੇ ਕੰਮ ਆਪ ਜੀ ਸਿਰੇ ਲਾ ਦਿੰਦੇ ਹੋ। ਕਈ ਕਹਿੰਦੇ ਨਾ ਗੁਰਮੁਖ ਪਿਆਰੇ, ਕਈਆਂ ਦੇ ਐਸੇ ਐਸੇ ਕੰਮ ਅੜੇ ਹੋਏ, ਕੰਮ ਨਹੀਂ ਬਣਦਾ ਹੈ। ਬੜੇ ਯਤਨ ਕੀਤੇ, ਬੜੇ ਉਪਾਅ ਕਰਾ ਕਰਾ ਕੇ ਥੱਕ ਗਏ, ਹਾਰ ਗਏ, ਪਰ ਕਿਤੋਂ ਵੀ ਉਹਨਾਂ ਦਾ ਹੱਲ ਨਹੀਂ ਹੋ ਰਿਹਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪਾਵਰ ਵਾਲੀ ਹੈ, ਸ਼ਕਤੀਸ਼ਾਲੀ ਬਾਣੀ ਹੈ। ਜੇ ਕੋਈ ਸੱਤ ਕਰਕੇ ਇਹਦਾ ਜਾਪ ਕਰੇਗਾ, ਜਿੰਨੇ ਵੀ ਕੰਮ ਅੜੇ ਹੋਏ ਆ ਸਾਰੇ ਨਿਕਲ ਜਾਣਗੇ। ਬਸ ਸ਼ਰਧਾ ਰੱਖ ਕੇ ਕਰਿਓ ਜਾਪ। ਸਾਹਿਬ ਕਿਰਪਾ ਕਰਦੇ ਹਨ। ਜੋ ਜਨ ਤੁਮਰੀ ਭਗਤ ਕਰਨ ਤੇ, ਜੋ ਮਾਲਕ ਦੀ ਭਗਤੀ ਕਰਦੇ ਹਨ ਉਹਨਾਂ ਦੇ ਕੰਮ ਮਾਲਕ ਸਿਰੇ ਲਾ ਦਿੰਦੇ ਹਨ, ਕਾਜ ਸਵਾਰ ਦਿੰਦੇ ਹਨ। ਰਹਾਉ। ਦਾਲ ਸੀਧਾ ਮੰਗੋ ਘੀਓ। ਹੇ ਮਾਲਕ ਜੀ, ਮੈਂ ਆਪ ਦੇ ਦਰ ਤੋਂ ਦਾਲ ਮੰਗਦਾ ਹਾਂ, ਘਿਓ ਮੰਗਦਾ ਹਾਂ, ਆਟਾ ਮੰਗਦਾ ਹਾਂ। ਸੱਚੇ ਪਾਤਸ਼ਾਹ, ਮੈਂ ਤੇਰੇ ਘਰੋਂ ਇਹ ਸਾਰੇ ਪਦਾਰਥ ਮੰਗਦਾ ਹਾਂ। ਹਮਰਾ ਖੁਸ਼ੀ ਕਰੈ ਨਿਤ ਜੀਓ, ਜੋ ਮੇਰੀ ਜਿੰਦ ਨੂੰ ਨਿਤ ਸੁਖੀ ਰੱਖੇ। ਜੇ ਘਰ ਵਿੱਚ ਆਟਾ ਹੋਏਗਾ ਤਾਂ ਹੀ ਸੁਖੀ ਹੈ ਨਾ ਆਪਾਂ। ਜੇ ਆਟੇ ਦਾ ਫਿਕਰ ਹੋਇਆ ਤੇ ਭਗਤੀ ਕਿੱਥੇ ਕਰਾਂਗੇ? ਜੇ ਆਟਾ ਹੀ ਨਾ ਸਾਡੇ ਕੋਲੇ ਪੂਰਾ ਹੋਇਆ ਤੇ ਕਿੱਥੇ ਮਨ ਲੱਗੂ ਭਗਤੀ ਨੂੰ? ਮਾਲਕ ਸਾਰੀਆਂ ਵਸਤੂਆਂ ਦਿਓ ਸਾਨੂੰ, ਤੇ ਫਿਰ ਮੇਰਾ ਜਿਹੜਾ ਚਿੱਤ ਹੈ ਨਾ, ਇਹ ਫਿਰ ਨਿਤ ਖੁਸ਼ ਰਹਿੰਦਾ ਹੈ। ਪਨੀਆ ਸਾਧਨ ਨਿੱਕਾ, ਅਨਾਜ ਮੰਗੋ ਸਤ ਸਿੱਕਾ। ਮਾਲਕ ਜੀ, ਸਾਧਨ ਕਹੀਏ ਕੱਪੜੇ ਨੂੰ, ਨਿੱਕਾ ਕਹੀਏ ਸੋਹਣਾ, ਸੱਤ ਸੀਕਾ ਅਨਾਜ, ਸੱਤ ਸੀਆਂ ਵਾਲਾ ਅੰਨ, ਉਹ ਅੰਨ ਜੋ ਪੈਲੀ ਨੂੰ ਸੱਤ ਵਾਰੀ ਵਾਹ ਕੇ ਪੈਦਾ ਕੀਤੀ ਹੋਵੇ, ਉਹਨੂੰ ਕਹਿੰਦੇ ਸੱਤ ਸੀਕਾ। ਮਾਲਕ ਮੈਨੂੰ ਵਧੀਆ ਜੁੱਤੀ ਚਾਹੀਦੀ ਹੈ, ਜੋੜੇ ਚਾਹੀਦੇ ਹੈ, ਸਾਧਨ ਵੀ, ਸਾਧਨ ਕੀ ਹੈ ਕੱਪੜੇ ਨੂੰ, ਮੈਨੂੰ ਕੱਪੜੇ ਵਧੀਆ ਚਾਹੀਦੇ, ਕੁਆਲਿਟੀਦਾਰ ਵਧੀਆ ਕੱਪੜੇ ਹੋਣ, ਵੀ ਸੋਹਣੇ ਲੱਗਣ ਕੱਪੜੇ। ਮਾਲਕ ਪਨੀਆ ਸਾਧਨ ਨੀਕਾ, ਅਨਾਜ ਮੰਗੋ ਸੱਤ ਸੀਕਾ। ਅਨਾਜ ਐਸਾ ਮਿਲੇ ਮੈਨੂੰ ਜਿਸ ਨੂੰ ਸੱਤ ਵਾਰੀ ਵਾਹ ਕੇ ਜੋ ਅੰਨ ਪੈਦਾ ਹੋਵੇ ਉਹ ਮੈਨੂੰ ਮਿਲ ਜਾਏ। ਗਊ ਭੈਂਸ ਮੰਗੋ ਲਾਵੇਰੀ, ਗਊ ਭੈਂਸ ਮੰਗੋ ਲਾਵੇਰੀ। ਜਿਹੜੇ ਗੁਰਮੁਖ ਜਨ ਕਹਿੰਦੇ ਸਾਡੇ ਪਸ਼ੂ ਜਿਹੜੇ ਆ, ਸਾਡੇ ਘਰਾਂ 'ਚ ਪਸ਼ੂ ਪਸ਼ੂਆਂ ਦਾ ਵਾਧਾ ਨਹੀਂ ਹੋ ਰਿਹਾ, ਫਿਰ ਥਾਂ ਥਾਂ 'ਤੇ ਟੂਣੇ ਟੱਪੇ ਵਿੱਚ ਵਿਸ਼ਵਾਸ ਕਰਨ ਤੁਰ ਪੈਂਦੇ ਆ, ਉੱਧਰ ਵੀ ਸਾਡਾ ਕੰਮ ਬਣ ਜੇ, ਇਹ ਨਹੀਂ ਹੁੰਦਾ। ਇਹ ਸ਼ਬਦ 'ਤੇ ਅਕੀਦਾ ਰੱਖ ਕੇ ਜਾਪ ਕਰੋ, ਸਾਰਾ ਮਾਲੋ ਮਾਲ ਹੋ ਜੂ। ਸਾਹਿਬ ਕਹਿੰਦੇ ਗਊ ਭੈਂਸ ਮੰਗੋ ਲਾਹਵੇਰੀ। ਹੇ ਮਾਲਕ ਗੋਪਾਲ ਜੀ, ਮੈਂ ਤਾਂ ਆਪ ਦੇ ਦਰ ਤੋਂ ਗਾਂ ਮੰਗਦਾ ਹਾਂ, ਲਵੇਰੀ ਵੀ ਮੰਗਦਾ ਹਾਂ, ਮੈਂ ਪਸ਼ੂ ਮੰਗਦਾ ਹਾਂ, ਮੱਝਾਂ ਸਾਨੂੰ ਦਿਓ, ਸਾਡੇ ਘਰੇ ਮੱਝਾਂ ਹੋਣ, ਆਪਣੇ ਗਾਵਾਂ ਹੋਣ, ਦੁੱਧ ਰੱਜ ਕੇ ਪੀਏ, ਕਿਸੇ ਚੀਜ਼ ਦੀ ਥੋੜ ਨਾ ਹੋਵੇ ਜੀ, ਕਿਰਪਾ ਕਰੋ, ਇਹ ਤੁਹਾਡੇ ਦਰ ਤੋਂ ਮੰਗਦਾ ਹਾਂ। ਇੱਕ ਤਾਜਨ ਤੁਰੀ ਚੰਗੇਰੀ, ਅਰਬੀ ਘੋੜੀ। ਤਾਜਨ ਤੁਰੀ ਤੋਂ ਭਾਵ ਘੋੜੀ ਆ, ਤੁਰੀ ਨੂੰ ਕਹੀਏ ਘੋੜੀ, ਤਾਜਨ ਅਰਬੀ ਘੋੜੀ, ਵਧੀਆ ਨਸਲ ਦੀ ਘੋੜੀ ਚਾਹੀਦੀ ਹੈ ਜੀ। ਤੁਰਕਸਤਾਨੀ ਘੋੜੀ ਵੀ ਹੋਵੇ ਮੇਰੇ ਕੋਲੇ। ਘਰ ਕੀ ਗੀਹਨ ਚੰਗੀ, ਮਾਲਕ ਜਿਹੜੀ ਵੀ ਮੇਰੇ ਘਰ ਵਾਲੀ ਬਣੇ ਤੇ ਉਹ ਚੰਗੀ ਹੋਵੇ, ਭਾਗਾਂ ਵਾਲੀ, ਆਏ ਗਏ ਦੀ ਸੇਵਾ ਕਰਨ ਵਾਲੀ ਹੋਵੇ, ਕਿਤੇ ਮਗਰ ਨਾ ਪਈ ਰਵੇ ਟੁੱਟ ਨਾ ਟੁੱਟ ਕੇ। ਮੇਰੀ ਸਿੰਘਣੀ ਹੋਵੇ, ਭਾਵਨਾ ਵਾਲੀ ਹੋਵੇ, ਆਏ ਗਏ ਦੀ ਸੇਵਾ ਕਰੇ, ਸਤਵਾਦੀ ਹੋਵੇ, ਅੰਦਰ ਤਤ ਗੁਣ ਹੋਣ, ਐਸੇ ਮੇਰੇ ਪਰਿਵਾਰ ਵਿੱਚ ਮਹਾਰਾਜ ਕਿਰਪਾ ਕਰੋ, ਐਸਾ ਪਰਿਵਾਰ ਮੈਨੂੰ ਦਿਓ ਜੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਮਾਲਕ ਮੈਂ ਤੇਰੇ ਮੈਂ ਤੇਰਾ ਦਾਸ ਹਾਂ, ਜਨ ਧੰਨਾ, ਮੈਂ ਜਨ ਤੋਂ ਭਾਵ ਦਾਸ, ਮਾਲਕ ਮੈਂ ਤੇਰਾ ਦਾਸ ਹਾਂ, ਤੇਥੋਂ ਇਹ ਮੰਗ ਕੇ ਵਸਤੂਆਂ ਲੈ ਲਈਆਂ ਚਾਹੁੰਦਾ, ਤੁਸੀਂ ਮੈਨੂੰ ਇਹ ਵਸਤੂਆਂ ਦਿਓ, ਔਰ ਤੇਰੇ ਦਰ ਤੋਂ ਇਹ ਵਸਤੂਆਂ ਮੰਗਦਾ ਹਾਂ। ਗੁਰੂ ਦੇ ਦਰ ਤੋਂ ਜੋ ਵੀ ਮੰਗੀਏ ਉਹ ਮਨ ਗੁਰਮੁਖੋ ਸਾਰਾ ਕੁਛ ਪ੍ਰਾਪਤ ਹੁੰਦਾ ਹੈ। ਪਰ ਸ਼ਬਦ ਦਾ ਜਿਹੜਾ ਅੰਤਰੀ ਭਾਵ ਸੀ, ਉੱਥੇ ਭਗਤ ਜੀ ਨੇ ਗੱਲ ਕਹੀ, ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰਨ ਤੇ। ਗੱਲ ਭਗਤੀ ਤੇ ਆਈ ਪਹਿਲਾਂ ਕਿ ਸਾਡੇ ਕੋਲੇ ਭਗਤੀ ਹੋਵੇ, ਭਗਤੀ ਤੋਂ ਬਾਅਦ ਫਿਰ ਸਾਰਾ ਗੁਰਮੁਖ ਵਸਤੂਆਂ ਦਾ ਵਰਣਨ ਕੀਤਾ ਗਿਆ ਵੀ ਭਗਤੀ ਹੋਵੇ ਨਾ ਕੋਲੇ ਤੇ ਸਾਰਾ ਕੁਛ ਗੁਰਮੁਖੋ ਪ੍ਰਾਪਤ ਹੋ ਜਾਂਦਾ। ਬੜਾ ਪਿਆਰਾ ਸ਼ਬਦ ਇਹ ਸਾਡੇ ਹਿਰਦੇ ਵਿੱਚ ਵਸੇ ਪਿਆਰਿਓ ਗੁਰਮੁਖੋ। ਸੋ ਆਓ ਪਿਆਰਿਓ, ਹੁਣ ਸਮਾਂ ਹੋ ਗਿਆ ਆਪਣੇ ਸਵਾਲਾਂ ਤੇ ਜਵਾਬਾਂ ਦਾ। ਤੇ ਆਪਾਂ ਕੱਲ੍ਹ ਦੋ ਸਵਾਲ ਪੁੱਛੇ ਸੀ ਪਿਆਰ ਵਾਲਿਓ ਗੁਰਮੁਖੋ, ਤੇ ਉਹ ਸਵਾਲ ਸਨ ਆਪਣੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਸੰਗ ਵਿੱਚੋਂ, ਇਤਿਹਾਸ ਵਿੱਚੋਂ ਸੀ। ਤੇ ਆਓ ਆਪਾਂ ਸਵਾਲਾਂ ਜਵਾਬਾਂ ਦੇ ਵੱਲ ਚੱਲੀਏ। ਹਾਂਜੀ ਪਿਆਰ ਵਾਲੇ ਗੁਰਮੁਖੋ, ਆਪਾਂ ਕੱਲ੍ਹ ਪੁੱਛਿਆ ਸੀ ਸਵਾਲ ਨੰਬਰ ਇੱਕ, ਛੋਟੀ ਉਮਰ ਵਿੱਚ ਗੁਰੂ ਰਾਮਦਾਸ ਜੀ ਕੀ ਵੇਚਦੇ ਹੁੰਦੇ ਸਨ? ਉੱਤਰ ਹੈ ਜੀ ਘੁੰਗਣੀਆਂ। ਘੁੰਗਣੀਆਂ ਦਾ ਕੰਮ ਕਰਦੇ ਸੀ, ਇਹ ਆਪਣਾ ਕਿੱਤਾ ਚਲਾਉਂਦੇ ਸੀ ਉਪਜੀਵਿਕਾ ਵਾਸਤੇ ਨਾ। ਘੁੰਗਣੀਆਂ ਨਾਨੀ ਜੀ ਬਣਾ ਕੇ ਦਿੰਦੇ ਸਨ ਅਤੇ ਗੁਰੂ ਅਮਰਦਾਸ ਮਹਾਰਾਜ ਜੀ ਉਹ ਛੱਜ ਵਿੱਚ ਰੱਖ ਕਰਕੇ ਉਹ ਵੇਚਿਆ ਕਰਦੇ ਸਨ। ਇਹਦੇ ਨਾਲ ਆਪਣੇ ਗੁਰਮੁਖ ਉਪਜੀਵਿਕਾ ਕਰਦੇ ਸਨ, ਪਰ ਆਪਣੇ ਪੇਟ ਨੂੰ ਪਾਲਦੇ ਸਨ। ਅਤੇ ਇਸ ਤੋਂ ਅਗਲਾ ਪ੍ਰਸ਼ਨ ਹੈ ਜੀ, ਪ੍ਰਸ਼ਨ ਨੰਬਰ ਦੋ, ਛੋਟੀ ਉਮਰ ਵਿੱਚ ਗੁਰੂ ਰਾਮਦਾਸ ਜੀ ਆਪਣੀ ਨਾਨੀ ਕੋਲ ਕਿਉਂ ਰਹਿਣ ਲੱਗੇ ਸੀ? ਕੀ ਕਾਰਨ ਹੋਇਆ ਵੀ ਇਹ ਗੁਰੂ ਸਾਹਿਬ ਜੀ ਛੋਟੀ ਉਮਰ ਹੀ ਆਪਣੀ ਨਾਨੀ ਕੋਲ ਰਹਿਣ ਲੱਗ ਪਏ ਸਨ? ਇਹਦਾ ਉੱਤਰ ਹੈ ਭਾਈ, ਉੱਤਰ ਇਹ ਹੈ, ਕਿਉਂਕਿ ਉਹਨਾਂ ਦੇ ਮਾਤਾ ਪਿਤਾ ਨਾ ਅਕਾਲ ਚਲਾਣਾ ਕਰ ਗਏ ਸਨ, ਇਸ ਕਰਕੇ ਰਹਿ ਰਹੇ ਸਨ। ਛੋਟੀ ਉਮਰ ਹੀ ਗੁਰਮੁਖੋ ਸਾਇਆ ਉੱਠ ਗਿਆ ਸੀ ਮਾਤਾ ਪਿਤਾ ਦਾ। ਫਿਰ ਨਾਨੀ ਜੀ ਨੇ ਪਾਲਣ ਪੋਸ਼ਣ ਕੀਤਾ ਚੌਥੇ ਪਾਤਸ਼ਾਹ ਦਾ, ਜੋ ਕਿ ਇੱਕ ਮਹਾਨ ਗੁਰਮੁਖ ਗਿਆਨ ਲੈ ਕੇ ਗੁਰੂ ਅਮਰਦਾਸ ਮਹਾਰਾਜ ਤੋਂ ਚੌਥੇ ਪਾਤਸ਼ਾਹ ਦੀ ਪਦਵੀ ਤੱਕ ਆਏ। ਸੇਵਾ ਕਰਕੇ ਭਾਵਨਾ ਨਾਲ ਸੇਵਾ ਵਿੱਚੋਂ ਇੰਨਾ ਵੱਡਾ ਗੁਰਮੁਖੋ ਦਰਖਤ ਫੁੱਟਿਆ ਕਿ ਸਾਰੀ ਨੂੰ ਦੁਨੀਆ ਨੂੰ ਤਾਰ ਦਿੱਤਾ ਮਹਾਰਾਜ ਨੇ। ਹਾਂਜੀ, ਇਹ ਸਨ ਦੋ ਪ੍ਰਸ਼ਨ। ਆਓ ਜੀ, ਹੁਣ ਆਪਾਂ ਉੱਤਰ ਦੋਨਾਂ ਦਾ ਆਪਾਂ ਪ੍ਰਾਪਤ ਕੀਤਾ, ਸੁਣਿਆ। ਹੁਣ ਪ੍ਰਸ਼ਨ ਨੰਬਰ ਆਪਾਂ ਤਿੰਨ ਨੰਬਰ ਪ੍ਰਸ਼ਨ, ਇਹਦਾ ਉੱਤਰ ਤੁਸੀਂ ਦੱਸਣਾ ਹੈ ਜੇ ਆਪ ਜੀ ਨੂੰ ਪਤਾ ਹੋਵੇ, ਨਹੀਂ ਤਾਂ ਕੱਲ੍ਹ ਦੱਸਾਂਗੇ। ਪ੍ਰਸ਼ਨ ਨੰਬਰ ਤਿੰਨ, ਜਦੋਂ ਰਾਮਦਾਸ ਜੀ ਦੇ ਪਿਤਾ ਜੀ ਚੜ੍ਹਾਈ ਕਰ ਗਏ ਸਨ ਤਾਂ ਗੁਰੂ ਸਾਹਿਬ ਦੀ ਉਮਰ ਉਦੋਂ ਕਿੰਨੀ ਸੀ? ਜਦੋਂ ਗੁਰੂ ਰਾਮਦਾਸ ਮਹਾਰਾਜ ਦੇ ਪਿਤਾ ਜੀ ਚੱਲ ਵਸੇ ਸਨ, ਚੜ੍ਹਾਈ ਕੀਤੀ, ਤਾਂ ਉਸ ਵੇਲੇ ਪਾਤਸ਼ਾਹ ਦੀ ਉਮਰ ਕਿੰਨੀ ਸੀ ਗੁਰੂ ਰਾਮਦਾਸ ਮਹਾਰਾਜ ਦੀ? ਪਤਾ ਕਿਸੇ ਨੂੰ ਪਿਆਰੇ? ਦੱਸੋ, ਦੱਸੋ ਪਿਆਰਿਓ, ਨਹੀਂ ਤਾਂ ਆਪਾਂ ਕੱਲ੍ਹ ਨੂੰ ਦੱਸਾਂਗੇ। ਓਨਾ ਚਿਰ ਆਪਾਂ ਇੱਕ ਪ੍ਰਸ਼ਨ ਨੰਬਰ ਤਿੰਨ ਸੀ ਆਪਣਾ ਗੁਰਮੁਖੋ, ਤੇ ਤੁਸੀਂ ਦੱਸੋ, ਤੇ ਓਨਾ ਚਿਰ ਆਪਾਂ ਗੁਰਮੁਖਾਂ ਦੇ ਨਾਮ ਹੋਰ ਵੇਖਦੇ ਹਾਂ ਕਿਹੜੇ ਕਿਹੜੇ ਗੁਰਮੁਖ ਬਾਅਦ 'ਚ ਜੁੜੇ ਆ, ਤੇ ਉਹਨਾਂ ਦੇ ਆਪਾਂ ਨਾਮ ਹੀ ਆਪ ਤੱਕ ਸਰਵਣ ਕਰਾ ਦਿੰਦੇ ਹਾਂ ਵੀ। ਉਸ ਤੋਂ ਬਾਅਦ ਵਿੱਚ ਆਪਣੇ ਨਾਲ ਜੁੜੇ ਆ ਜਤਿੰਦਰ ਮਾਨ ਜੀ ਜੁੜੇ ਆ, ਤੇ ਇਸ ਤੋਂ ਇਲਾਵਾ ਪਿਆਰ ਵਾਲਿਓ ਗੁਰਮੁਖੋ ਜਗਜੀਤ ਸਿੰਘ ਜੀ ਤੇ ਜਸਮੀਤ ਸਿੰਘ ਮਾਨ, ਇਹ ਸਰੀਰ ਹਾਜ਼ਰੀਆਂ ਭਰ ਰਹੇ ਆ ਸਾਰੇ। ਬੜੇ ਵੱਡੇ ਭਾਗ ਸਾਰਿਆਂ ਦੇ ਗੁਰਮੁਖਾਂ ਦੇ। ਤੇ ਪਿਆਰਿਓ, ਇਸੇ ਤਰ੍ਹਾਂ ਰੋਜ਼ਾਨਾ ਹਾਜ਼ਰੀਆਂ ਭਰਦੇ ਰਿਹਾ ਕਰੋ। ਇੱਕ ਵਾਰ ਜੁੜ ਗਏ ਬਸ ਫਿਰ ਪੂਰੋ ਪ੍ਰੋਗਰਾਮ ਵੇਖੀ ਜਾਣਾ ਜਿੰਨਾ ਚਿਰ ਆਪਾਂ ਹਟਦੇ ਨਹੀਂ। ਇਹ ਭਲੇ ਵਾਸਤੇ ਹੀ ਹੈ, ਇਹ ਬਹੁਤ ਵੱਡੇ ਫਾਇਦੇ ਕਰ ਦੂ ਹੈ। ਸਾਡੇ ਵਿੱਚ ਭਾਈ ਰੂਪ ਸਿੰਘ ਜੀ ਜੁੜੇ ਹੋਏ ਆ ਗੁਰਮੁਖ ਪਿਆਰੇ, ਕਮੈਂਟ ਵਿੱਚ ਵਾਹਿਗੁਰੂ ਲਿਖਣਾ ਕੀਤਾ। ਮਨਦੀਪ ਸਿੰਘ ਸਾਡੇ ਨਾਲ ਜੁੜੇ ਹੋਏ ਮਾਨ ਪਰਿਵਾਰ ਗੁਰਮੁਖ ਪਿਆਰੇ, ਤੇ ਮਹਾਰਾਜ ਸਭ ਤੇ ਕਿਰਪਾ ਤੇ ਰਹਿਮਤਾਂ ਬਖਸ਼ਿਸ਼ ਕਰਨ ਗੁਰਮੁਖੋ। ਆਓ ਇਸ ਤੋਂ ਅਗਲਾ ਪ੍ਰਸ਼ਨ ਆਪਾਂ ਸਰਵਣ ਕਰੀਏ। ਲਖਵਿੰਦਰ ਸਿੰਘ ਗੋਸ਼ਾ ਜੁੜੇ ਹੋਏ ਆ ਸਾਡੇ ਵਿੱਚ। ਗੁਰਮੁਖ ਪਿਆਰੇ ਬਹੁਤ ਜਾਣੇ ਹਾਜ਼ਰੀਆਂ ਭਰ ਰਹੇ ਆ, ਸਭ ਦੀਆਂ ਗੁਰੂ ਸਾਹਿਬ ਝੋਲੀਆਂ ਭਰਨ, ਸਭ ਨੂੰ ਤੰਦਰੁਸਤੀਆਂ ਦੇਣ ਮਹਾਰਾਜ। ਰਾਣੀ ਕੌਰ ਸਾਡੇ ਵਿੱਚ ਜੁੜੇ ਹੋਏ ਆ, ਮਹਾਰਾਜ ਸੱਚੇ ਪਾਤਸ਼ਾਹ ਸਭ ਤੇ ਕਿਰਪਾ ਰਹਿਮਤਾਂ। ਗੁਰਲਾਲ ਸਿੰਘ ਜੁੜੇ ਹੋਏ ਆ ਜੀ ਗੁਰਮੁਖ ਪਿਆਰੇ, ਰੋਜ਼ਾਨਾ ਹਾਜ਼ਰੀਆਂ ਭਰ ਰਹੇ ਆ, ਲਾਹਾ ਲੈ ਰਹੇ ਹਨ ਪਿਆਰ ਵਾਲੇ ਗੁਰਮੁਖ ਜਨ ਹਨ ਸਾਰੇ। ਤੇ ਆਓ ਗੁਰਮੁਖੋ, ਇਸ ਤੋਂ ਅਗਲਾ ਪ੍ਰਸ਼ਨ ਫਿਰ ਆਪਾਂ ਪੁੱਛ ਕੇ ਸਮਾਪਤੀ ਵਾਲੇ ਪਾਸੇ ਜਾਣਾ ਹੈ। ਹਾਂਜੀ, ਪ੍ਰਸ਼ਨ ਨੰਬਰ ਆਪਾਂ ਤਿੰਨ ਪੁੱਛਿਆ ਸੀ ਪਿਆਰਿਓ, ਹੁਣ ਆਪਾਂ ਪ੍ਰਸ਼ਨ ਨੰਬਰ ਚਾਰ ਪੁੱਛਦੇ ਹਾਂ, ਨਾ ਜੀ।
ਪ੍ਰਸ਼ਨ ਨੰਬਰ ਚਾਰ, ਗੁਰੂ ਰਾਮਦਾਸ ਜੀ ਆਪਣੀ ਨਾਨੀ ਕੋਲ ਕਿੱਥੇ ਰਹਿੰਦੇ ਸਨ? ਗੁਰੂ ਰਾਮਦਾਸ ਜੀ ਆਪਣੀ ਨਾਨੀ ਕੋਲ ਕਿੱਥੇ ਰਹਿੰਦੇ ਸਨ? ਪਿੰਡ ਦਾ ਨਾਂ ਦੱਸੋ, ਕੀ ਪਿੰਡ ਦਾ ਨਾਮ ਹੈ ਦੱਸੋ ਪਿਆਰ ਵਾਲਿਓ ਗੁਰਮੁਖੋ। ਹਾਜ਼ਰੀਆਂ ਭਰੋ ਤੇ ਦੱਸੋ ਕਿਹੜਾ ਪਿੰਡ ਸੀ। ਹਾਜ਼ਰੀਆਂ ਭਰਦੇ ਚੱਲੋ ਪਿਆਰਿਓ ਗੁਰਮੁਖੋ। ਜਸਵੰਤ ਸਿੰਘ ਜੀ ਹਾਜ਼ਰੀਆਂ ਭਰ ਰਹੇ ਆ ਤੇ ਸਾਰੇ ਪਿਆਰ ਵਾਲੇ ਗੁਰਮੁਖ ਜਨ ਹਨ, ਨਿਤਾ ਪ੍ਰਤੀ ਇਸੇ ਤਰ੍ਹਾਂ ਹਾਜ਼ਰੀਆਂ ਭਰ ਕੇ ਲਾਹਾ ਲਿਆ ਕਰੋ ਪਿਆਰਿਓ ਗੁਰਮੁਖੋ। ਤੇ ਗੁਰੂ ਸਾਹਿਬ ਸਭ ਤੇ ਕਿਰਪਾ ਕਰਨ, ਸਭ ਦੀਆਂ ਝੋਲੀਆਂ ਭਰਨ। ਸਾਰੀਆਂ ਸੰਗਤਾਂ ਦਾ, ਗੁਰਮੁਖਾਂ ਦਾ ਧੰਨਵਾਦ। ਸਤਿਗੁਰੂ ਸਭ ਤੇ ਰਹਿਮਤਾਂ ਬਖਸ਼ਿਸ਼ ਕਰਨ। ਤੇ ਇਸੇ ਤਰ੍ਹਾਂ ਆਪਾਂ ਡੇਲੀ ਹਾਜ਼ਰੀਆਂ ਭਰਨੀਆਂ, ਬਸ ਪ੍ਰਸ਼ਾਦਾ ਪਾਣੀ ਛਕ ਲਿਆ ਕਰੋ ਟਾਈਮ ਨਾਲ, ਸਮੇਂ ਨਾਲ, ਨਾਲੇ ਗੁਰਮਤਾ ਹੋ ਜਾਂਦਾ, ਨਾਲੇ ਪ੍ਰਸ਼ਾਦਾ ਟਾਈਮ ਤੇ ਹਜਮ ਹੋ ਜਾਂਦਾ, ਨੀਂਦ ਵਧੀਆ ਆਉਂਦੀ ਹੈ। ਵੀ ਆਪਣਾ ਸਾਰਾ ਕੰਮ ਛੱਡ ਕੇ ਵੀ ਆਪਾਂ ਪ੍ਰੋਗਰਾਮ ਇਹ ਵੇਖਣਾ ਹੈ ਤੇ ਬੜੀ ਕਿਰਪਾ ਹੁੰਦੀ ਹੈ। ਵਿਚਾਰ ਰੱਖੋ ਮਨ ਵਿੱਚ ਤੇ ਹੌਲੀ ਹੌਲੀ ਕਿਰਪਾ ਮਹਾਰਾਜ ਨੇ ਸਭ ਤੇ ਕਰ ਦੇਣੀ ਹੈ, ਝੋਲੀਆਂ ਭਰ ਜਾਣੀਆਂ ਸਭ ਦੀਆਂ ਪਿਆਰਿਓ ਗੁਰਮੁਖੋ। ਸਾਡੇ ਵੀਰ ਕਮਲ ਜੋਤ ਦੇਖ ਲਓ ਵਿਦੇਸ਼ ਵਿੱਚ ਗਿਆ ਆਪਣਾ ਝੰਗੀ ਸਿੰਘ ਸਰਾਂ, ਕਮਲ ਜੋਤ ਸਿੰਘ ਬੜਾ ਪਿਆਰ ਆ, ਉਹ ਵੀ ਸਹੀ ਸਹੀ ਟਾਈਮ 'ਤੇ ਹਾਜ਼ਰੀਆਂ ਭਰਦਾ। ਵੇਖੋ ਬਾਹਰ ਜਾ ਕੇ ਬੱਚਿਆਂ ਨੂੰ ਕਿੰਨੀ ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਫਿਰ ਵੀ ਇੰਨਾ ਲਗਾਅ, ਇੰਨਾ ਪ੍ਰੇਮ ਹੈ ਵੀ ਆਪਣੀ ਮਿੱਟੀ ਨਾਲ ਜੁੜੇ, ਧਰਤੀ ਨਾਲ ਜੁੜੇ ਹੋਏ ਹੈ, ਵੀ ਪ੍ਰੋਗਰਾਮ ਮਿਸ ਨਹੀਂ ਹੋਣ ਦੇਣਾ। ਇੰਨੇ ਬਿਜੀ ਜ਼ਿੰਦਗੀ ਵਿੱਚ ਵੀ, ਕਿਉਂਕਿ ਦੁੱਗਣਾ ਦੁੱਗਣਾ ਕੰਮ ਕਰਦੇ ਆ ਬੱਚੇ ਜਾ ਕੇ ਬਾਹਰ। ਪਹਿਲਾਂ ਪੜ੍ਹਾਈਆਂ ਕਰਦੇ ਆ, ਪੜ੍ਹਾਈਆਂ ਕਰਨ ਤੋਂ ਬਾਅਦ ਫੀਸਾਂ ਲਾਉਂਦੇ ਆ ਅਤੇ ਕਈ ਕਈ ਘੰਟੇ ਬੱਚੇ ਆਪਣਾ ਓਵਰ ਟਾਈਮ ਲਾ ਕੇ ਕੰਮ ਕਰਦੇ ਆ, ਮਿਹਨਤ ਕਰਦੇ ਆ, ਅਤੇ ਫਿਰ ਵੀ ਜਜ਼ਬਾ ਬਹੁਤ ਹੈ ਕਿ ਜੁੜਨਾ ਜੁੜਨਾ, ਲਾਹਾ ਲੈਣਾ। ਰਾਜਿੰਦਰ ਸਿੰਘ ਨੇ ਬਿਲਕੁਲ ਲਿਖਿਆ ਸਹੀ ਹੈ ਜੀ, ਬਾਸਰ ਕੇ ਪਿੰਡ, ਬਿਲਕੁਲ ਸਹੀ ਹੈ ਗੁਰਮੁਖੋ, ਬਾਸਰ ਕੇ ਪਿੰਡ ਹੈ। ਹਾਂ, ਕੁਲਦੀਪ ਸਿੰਘ ਮਿਸ਼ਰੀ ਜੀ ਹਾਜ਼ਰੀਆਂ ਭਰ ਰਹੇ ਆ ਗੁਰਮੁਖੋ। ਸੋ ਸਾਰੇ ਇਸੇ ਤਰ੍ਹਾਂ ਲਾਹਾ ਲਿਆ ਕਰੋ ਗੁਰਮੁਖੋ, ਵੱਡੇ ਭਾਗ ਹੈ ਕਲਯੁੱਗ ਦੇ ਵਿੱਚ ਬਾਣੀ ਸੁਣਨੀ, ਲਾਹਾ ਲੈਣਾ ਸਭ ਤੋਂ ਵੱਡੇ ਭਾਗ। ਸਤੀਸ਼ ਕੁਮਾਰ ਜੀ ਹਾਜ਼ਰੀਆਂ ਭਰ ਰਹੇ ਆ, ਮਹਾਰਾਜ ਕਿਰਪਾ ਕਰਨ, ਸਭ ਦੀਆਂ ਝੋਲੀਆਂ ਭਰਨ। ਸੋ ਸਾਰੇ ਭਰਾਵਾਂ ਦਾ, ਗੁਰਮੁਖਾਂ ਦਾ ਧੰਨਵਾਦ ਜੀ, ਜੋ ਆਪ ਜੀ ਹਾਜ਼ਰੀਆਂ ਭਰ ਕੇ ਪੂਰਾ ਲਾਹਾ ਲੈ ਲੈ ਲਿਓ। ਅਤੇ ਜਦੋਂ ਆਪਾਂ ਲਿਖਣਾ ਨਾ ਵਾਹਿਗੁਰੂ ਲਿਖਦੇ ਆ, ਇੱਕ ਤਾਂ ਸਾਡਾ ਦਿਮਾਗ ਉਦੋਂ ਸੈੱਟ ਹੁੰਦਾ। ਦੇਖੋ ਕਿੰਨੇ ਫਾਇਦੇ ਆ। ਜੇ ਤੁਸੀਂ ਨੱਪਦੇ ਹੋ ਵਾਹਿਗੁਰੂ, ਨੱਪਦੇ ਹੋ ਨੱਪਦੇ ਹੋ ਨਾ ਬਟਨ, ਵਾਹਿਗੁਰੂ ਲਿਖਦੇ ਹੋ, ਇੱਕ ਤੁਹਾਡੇ ਹੱਥ ਸਫਲ ਹੋ ਗਏ ਆਪਣੇ, ਹੈ ਨਾ। ਵਾਹਿਗੁਰੂ ਲਿਖਣ ਦੁਆਰਾ ਹੱਥ ਸਾਡੇ ਸਫਲ ਹੋ ਗਏ ਨਾ, ਅਤੇ ਨਾਲੇ ਜੀਭਾਂ ਨੇ ਵਾਹਿਗੁਰੂ ਲਿਖਤਾ, ਨਾਲੇ ਮਨ 'ਤੇ ਗੱਲ ਗਈ। ਕਿੰਨੇ ਬੈਨੀਫਿਟ ਹੈ, ਹੈ ਨਾ ਜੀ ਪਿਆਰਿਓ। ਇਸ ਕਰਕੇ ਬੜੀ ਕਿਰਪਾ। ਹਰਪ੍ਰੀਤ ਸਿੰਘ ਜੀ, ਬਾਬਾ ਜੀ ਅਸੀਂ ਤਲਵੰਡੀ ਸਾਬੋ ਤੋਂ ਆ, ਤਖਤ ਸ੍ਰੀ ਦਮਦਮਾ ਸਾਹਿਬ ਤੋਂ ਆ ਜੀ। ਇੱਕ ਵੀਰ ਭਰਾ ਆਪਣੇ ਗੁਰਮੁਖ ਪਿਆਰੇ ਆ, ਹਰਪ੍ਰੀਤ ਸਿੰਘ ਜੀ ਹਾਜ਼ਰੀਆਂ ਭਰ ਰਹੇ ਆ, ਧੰਨਵਾਦ ਤੁਹਾਡਾ। ਇਹ ਭਾਈ ਸਾਹਿਬ ਤਲਵੰਡੀ ਸਾਬੋ ਤੋਂ ਹਾਜ਼ਰੀਆਂ ਭਰ ਰਹੇ, ਤਖਤ ਸਾਹਿਬ ਤੇ ਸੇਵਾ ਕਰ ਰਹੇ ਆ। ਸੋ ਇਹ ਵੀ ਡੇਲੀ ਪ੍ਰੋਗਰਾਮ ਵੇਖਦੇ ਆ। ਗੁਰੂ ਸਾਹਿਬ ਸਭ ਤੇ ਕਿਰਪਾ ਕਰਨ, ਸਭ ਦੀਆਂ ਝੋਲੀਆਂ ਪੰਜ ਸੌ। ਸਾਰੇ ਗੁਰਮੁਖਾਂ ਦਾ ਧੰਨਵਾਦ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਜੀ। ਗੁਰਫਤਿਹ ਦੀ ਪਾਓ ਸਾਂਝ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।